ਹੈਲੋ ਹਾਂਜੀ ਗਾਇਸ ਸਤਿ ਸ੍ਰੀ ਅਕਾਲ ਵੈਲਕਮ ਟੂ ਅਨਦਰ ਵਲੌਗ ਆਈ ਹੋਪ ਦੀ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੇ ਮਿੱਤਰੋ ਚਾਹ ਜਲੰਦਰ ਚ ਤੇ ਮਿੱਤਰੋ ਸਿਰਸਰੇ ਉੱਟ ਗਏ ਕਿ ਮੈਂ ਕਿਹਾ ਮੂੰਹ ਹੱਥ ਬਾਤ ਤੋਂ ਨੇ ਪਹਿਲਾਂ ਚਾਹ ਵੀ ਲਈਏ ਬਾਅਦ ਚ ਕੰਮ ਦੂਜਾ ਕਰਦੇ ਆ ਤੇ ਮਿੱਤਰੋ ਸਿਰਾ ਲਿਕੇਸ਼ਨ ਆ ਇੱਥੇ ਦੀ ਵੀ ਚਾਹ ਪੀਂਦਾ ਪੂਰਾ ਸਿਰਸਰੇ ਨਜ਼ਾਰਾ ਹੁੰਦਿਆ ਹੈਗਾ ਤੇ ਪੂਰੀ ਘੈਂਟ ਗੱਲਬਾਤ ਆ ਜੀ ਤਾਂ ਮਤਲਬ ਵੀਊ ਵਿਆਹ ਸਾਰਾ ਇੱਥੇ ਸਿਰਸਰੇ ਮੈਨੂੰ ਮਤਲਬ ਵਧੀਆ ਲੱਗਦਾ ਸਿਰੇ ਸਿਰੇ ਉੱਠ ਕੇ ਜਿੱਦਾਂ ਉਹਦਾ ਬਾਹਰ ਜਾ ਕੇ ਚਾਹ ਪੀਣਾ ਸਾਡੇ ਮਤਲਬ ਜਿੱਦਾਂ ਘਰੋਂ ਬਾਹਰ ਨਿਕਲਦੇ ਸਾਰਾ ਉੱਥੇ ਵੀ ਹੈ ਨਾ ਜਿੱਦਾਂ ਸੂਰਜ ਪਹਿਲਾ ਫਰੰਟ ਤੇ ਨਿਕਲਦਾ ਫਿਰ ਮਾੜੀ ਮਾੜੀ ਠੰਡ ਹੋ ਗਈ ਆ ਹਣ ਤੇ ਤੁੱਪੇ ਖੜ ਕੇ ਚਾਹ ਪੀਂਦਾ ਨਜ਼ਾਰਾ ਮਿੱਤਰੋ ਵੱਖਰਾ ਹੀ ਹੁੰਦਿਆ ਵਾ ਤੇ ਹਣ ਮਿੱਤਰੋ ਕਰੋਨਾ ਤੋਂ ਮੈਂ ਜੈਕ ਕਿ ਇੱਥੇ ਲొਕੇਸ਼ਨ ਹੈ ਕਿਦਾਂ ਮਤਲਬ ਵਧੀਆ ਵਧੀਆ ਲੱਗੰਦੇ ਆ ਸਾਰਾ ਤੇ ਦਿਖਾਉਣਾ ਤੇ ਇੱਧਰ ਮਿੱਤਰੋ ਸਾਰੇ ਆ ਕਲੋਨੀ ਕਲੋਨੀ ਉਹ ਤੋਂ ਬਣਦੇ ਹੀ ਕਿ ਰੌਇਲ ਪਲਾਨੀ ਇਦਾਂ ਕਰਕੇ ਕੋਈ ਨਾਮ ਹੈ ਇਹਦਾ ਤੇ ਦਰਾ ਪਰਿਆਂ ਸਾਰੇ ਫਲੈਟ ਫਲੂਟ ਤੇ ਬਣੇ ਹੋਏ ਆ ਤੇ ਆ ਆਪਣਾ ਸਾਰਾ ਜੰਗ ਪਲੰਗਾ ਖੜਾ ਤੇ ਸਾਹਮਣੇ ਸੂਰਜ ਉਗੰਦਿਆ ਵਾ ਪੂਰੀ ਘੈਂਟ ਗੱਲਬਾਤ ਹੁੰਦੀ ਉਹ ਬੱਲੇ ਬਾਬਾ ਤੇਰੇ ਓਏ ਬਾਬਾ ਤੜਕਈ ਆ ਗਿਆ ਥਰਿਆ ਪੈਣਾ ਪੂਰਾ ਕਰ ਦੇਣਾ ਬੰਦ ਰਹਿਣ ਦੇ ਹਾਏ ਹੋਏ ਬੰਦਾ ਜਵਾਨ ਤੇ ਖੜਾ ਉੱਤਰਿਆ ਐਸ ਵੇਰੇ ਕਹਿੰਦਾ ਹੈਗਾ ਮੈਂ ਕੱਲ ਆ ਜਾਣਾ 8:30 8 ਵਜੇ ਤੱਕ ਕਹਿੰਦਾ ਆ ਜਾਣਾ ਬੰਦਾ ਆਇਆ ਬਾਬਾਏ ਵੀਡੀਓ ਬਣ ਗਈ ਮੈਂ ਕਹਾਂ ਤੇਰੇ ਪਤਾ ਨਹੀਂ ਤੇਰੇ ਤੇਰੇ ਪਤਾ ਨਹੀਂ ਕੋਣ ਇਧਰ ਫੈਕਟਰੀਆਂ ਨੂੰ ਡਿਆ ਹੁੰਦਿਆ ਤੇ ਮਿੱਤਰ ਹੁਣ ਪੀਨੇ ਆ ਚਾਹ ਤੇ ਫਿਰ ਨਾ ਨੂੰ ਕਿ ਤਾਨੂੰ ਮਿਲਦੇ ਆ ਰੋਕੇ ਇਸ ਟਾਈਮ ਪੂਰਾ ਸਿਰਾ ਮੋਲ ਚਾਲ ਬਣਿਆ ਪਿਆ ਮੈਨੂੰ ਘਰ ਤੋਂ ਮਤਲਬ ਬਾਹਰ ਰਹਿਣਾ ਬਹੁਤ ਵਧੀਆ ਲੱਗਦਾ ਹੁੰਦਾ ਪਰ ਪਤਾ ਨਹੀਂ ਕੀ ਚੱਕਰ ਕੀ ਆ ਬਾਹਰ ਆ ਕੇ ਜਿੱਦਾਂ ਹੁਣ ਮੰਨ ਲਓ ਘਰੇ ਰੋਟੀ ਪਾਣੀ ਕੱਪੜਾ ਜਿਹੜਾ ਸਾਰਾ ਕੁਝ ਮਿਲਦਾ ਵਾ ਤੋ ਉਤਾ ਤਵਾਇਆ ਬਣਿਆ ਆਪਣੇ ਉਹ ਬਾਅਦ ਫੇ ਥੋੜਾ ਆਪ ਇਹ ਕੰਮ ਨੂੰ ਮਤਲਬ ਕਰਨਾ ਪੈਂਦਾ ਵਾ ਉਹ ਕੰਮ ਆਪਾਂ ਨੂੰ ਪਸੰਦ ਨਹੀਂ ਗੇ ਤਾਂ ਇਸ ਕਰਕੇ ਆਪਾਂ ਰਾਤ ਨੂੰ ਘਰੇ ਚਲ ਜੀਦਾ ਤੇ ਬਾਹਰ ਵੀ ਆਪਾਂ ਤਾਂ ਕਰਗੇ ਨਹੀਂ ਗੇ ਤੇ ਗਾਂ ਬਾਬੇ ਨੇ ਮੇਰ ਕੀਤੀ ਫੇ ਚੱਲ ਵੀ ਜਾਵਾਂਗੇ ਏਡੇ ਵੇਗ ਚੱਕਰਨੀਆਂ ਤੇ ਹੁਣ ਮਿੱਤਰੋ ਪਹਿਲੇ ਗਿਆ ਜਾਂ ਮੈਂ ਕੀ ਕੀ ਜਨਾਈ ਬਾਬਾ ਮੈਂ 5 ਮਿੰਟ ਹੋਰ ਪਹਿਲਾਂ ਆ ਜਾਣਾ ਸੀ ਮੈਂ ਅੱਛਾ ਡੇਢ ਕਾ ਤਾਂ ਹੋ ਗਿਆ ਡੇਢ ਤਾਂ ਹੋ ਗਿਆ ਉਹ ਉੱਥੇ ਮੁਰਸਲੇ ਮਾਰਿਆ ਝਟਕਾ ਹੂੰ ਕਿੱਥੇ ਆ ਆਪਣੇ ਪ੍ਰਤਾਪਪੁਰ ਤੱਕ ਕੇ ਫੇਰ ਵਾਪਸ ਮੁੜ ਕੇ ਆ ਤਰ ਤੇਲ ਪਾਗ ਲਿਆ ਨਾ 50 ਰੁਪਈਆ ਨਹੀਂ ਤੇ ਤੇਲ ਮੁਗ ਗਿਆ ਹੀ ਰਾਤੀ ਰਾਤੀ ਪਾਇਆ ਨਹੀਂ ਪਾਇਆ 150 ਦਾ ਕਾਲੇ ਸੰਗਿਆਂ ਦੇ ਕਾਲੇ ਸੰਗਿਆਂ ਨੂੰ ਫੇਰ ਮੁਗ ਗਿਆ ਪ੍ਰਤਾਪਪੁਰ ਝਟਕਾ ਵਰਜਨ ਕਿੱਧਰ ਨੂੰ ਲੱਗਦਾ ਹੁੰਦਾ ਰਿਜ਼ਰਵ ਤਾਂ ਨਹੀਂ ਲੱਗਦਾ ਵਾ ਪਤਾ ਨਹੀਂ ਤਾਂ ਨੂੰ ਥਾਨ ਥਾਨ ਹੋਈਆਂ ਜੇ ਉੱਪਰੋਂ ਨਹੀਂ ਹੋਇਆ ਤੇ ਤੂੰ 150 ਦਾ ਪੁੱਆ ਸੀ ਗੱਲ ਆਹੋ ਯਾਰ ਰਿਜ਼ਰਵ ਉੱਪਰੋਂ ਨਹੀਂ ਲੱਗਦਾ ਯਾਰ ਤੇਲ ਯਾਰ ਖਾਨ ਬਹੁਤ ਲੱਗਿਆ ਇੰਜਨ ਹੋ ਗਿਆ ਦੂਜੀ ਆਹ ਤੇਰਾ ਇੰਜਨ ਹੋ ਜਾਣਾ ਵਾ ਨਹੀਂ ਹੋ ਬਾਬਾ ਦਾ ਮੈਨੂੰ ਉਮੀਦ ਨਹੀਂ ਸੀ ਮੈਂ ਕਿਹਾ ਆਊਗਾ 9:30 9:30 ਬਾਬਾ ਤੈਨੂੰ ਪੈਂਦਾ ਵੀ ਘੱਟ ਆਣਾ ਮੈਨੂੰ ਪੈਂਦਾ ਵੀ ਜ਼ਿਆਦਾ ਬਾਬਾ ਧਰਮਕੋੜ ਗਿਆ ਸੀ ਮੈਨੂੰ ਕਪੂਰਥਲਾ ਜ਼ਿਆਦਾ ਪੈਂਦਾ ਵਾ ਕਪੂਰਥਲੇ ਬਰਾਬਰ ਕਿੱਦਾਂ ਪੈਂਦਾ ਵਾ ਮੇਰੀ ਗੱਲ ਸੁਣ ਤੈਨੂੰ ਰੋਡ ਸਿੱਧਾ ਆ ਵਾ ਵਲਵਲੇਂਗਾ ਪਾ ਕੇ ਮੈਨੂੰ 40 45 ਪੈਂਦਾ ਸਿੱਧਾ ਸਿੱਧਾ ਰੋਡ ਤੋਂ ਥੋੜਾ ਪੈਂਦਾ ਵਾ ਉਦਾਂ ਦਾ 22 ਕਿਲੋਮੀਟਰ ਆ ਇਧਰ ਦੀ ਵਿੱਚ ਦੀ ਇਧਰੋਂ ਬੰਦੇ ਆਪਣੇ ਚੱਲ ਗਏ ਆ ਬਾਕੀ ਤੇ ਮੈਂਰ ਬਾਬਾ ਰਹਿ ਗਏ ਆ ਇਹ ਮਸ਼ੀਨ ਲੈ ਕੇ ਚੱਲੇ ਆ ਸਾਜਾ ਬੱਜ ਚੱਲੇ ਆ ਮਾਡਲ ਟੌਮ ਪਤਾ ਚਲੋ ਵੀ ਚਲਦੇ ਹਾਂ ਚਲੋ ਚਲੋ ਮਿੱਤਰੋ ਹੁਣ ਮਿਲ ਗਿਆ ਤਾਨੂੰ ਬ੍ਰੇਕ ਤੋਂ ਬਾਹਰ ਉਹ ਤੇ ਪਹੁੰਚ ਗਏ ਕਿੱਥੇ ਪਹੁੰਚ ਗਏ ਪਛਾਵਰ ਮਿੱਤਰੋ ਜਪਾ ਘਰ ਵੀ ਇਹਨਾਂ ਦੀ ਭਾਸ਼ਾ ਚ ਵਗ ਜਾਣਾ ਘਰ ਵੀ ਵਗ ਜਾਣਾ ਅੱਜ ਅੱਜ ਤਾਂ ਨਹੀਂ ਆਣਾ ਤੇ ਚਲੋ ਮਿੱਤਰੋ ਹੁਣ ਚੱਲਦੇ ਆਂ ਏਡ ਤੇ ਆਪਾਂ ਪਹੁੰਚ ਚੁੱਕੇ ਆਂ ਤੇ ਬੰਦੇ ਆਪਣੇ ਪਿੱਛੇ ਲੱਗੇ ਹੋਏ ਕੰਮ ਕਰਨ ਤੇ ਤੁਹਾਨੂੰ ਲੋਕੇਸ਼ਨ ਦਿਖਾਉਂਦਾ ਮੈਂ ਕਿੱਥੇ ਲੱਗੇ ਪਿਆ ਤਾਂ ਆਪਾਂ ਮਿੱਤਰੋ ਟਰਾਂਫਾਰਮ ਬਾਰ ਮਸ਼ੀਨ ਆ ਗਈ ਆ ਇਹ ਹੋਰ ਗਏ ਜੋੜੇ ਤੇ ਰੱਖਣਾ ਤਾਂ ਅੱਜ ਚਾਲੂ ਲੈਟ ਕਰਨੀਆਂ ਮਿੱਤਰੋ ਚੋਬਰ ਲੱਗੇ ਹੋਏ ਆ ਮਿੰਟੋ ਮਿੰਟ ਟੈਡਮ ਹੋ ਚਲੀ ਮੇਨਾ ਚੱਲ ਕੋਈ ਬਾਬੇ ਹੁਣੇ ਖੋਲ ਜਾਂਦੇ ਹੈਂਡਲ ਹੌਂਡਲ ਲੋ ਜੀ ਮੈਂ ਤੁਮ ਸੀਨਾ ਪਾ ਲਾਤੀ ਯਾ ਪਹਿਲਾਂ ਲਾਵਾਂਗੇ ਸੋਚ ਲਾਵਾਂਗੇ ਜਿਹੜਾ ਪਰਾਂ ਇਧਰ ਮਿੱਤਰੋ ਬਿਲਡਿੰਗਾਂ ਬਿਲਡਿੰਗਾਂ ਤਿਆਰ ਹੋਈ ਜਾਂਦੀਆਂ ਤੇ ਕੰਮ ਰਕਾ ਦਈਏ ਮਿੱਤਰੋ ਆਹ ਦੇਖੋ ਸਿਸਟਮ ਲੋਹੇ ਦੀਆਂ ਪਲੇਟਾਂ ਆਂ ਡਾਈਲ ਜਾਂਦਾ ਬਾਈ ਵਧੀਆ ਸਿਸਟਮ ਆ ਯਾਰ ਇਹ ਹੋਰ ਆ ਗਰ ਲਓਰੇ ਦੀ ਟੈਡ ਕਰ ਸਾਰ ਏ ਉਹਨਾਂ ਨੇ ਫਾੜ ਲੈਣੀ ਆਗੇ ਉਸ ਸਿਸਟਮ ਐ ਔਰ ਪਾਊਡਰ ਦੇ ਸਿਸਟਮ ਯਾਦ ਮੇਟਰ ਕਾਲਾ ਜਦੂ ਮਾਰਿਆ ਖੰਬੇ ਉੱਡਣ ਲੱਪੇ ਹਵਾ ਚ ਜੀ ਨੇ ਬਾਬਾ ਬਾਬਾ ਇਹਦੇ ਨਾਲ ਸੰਗਲ ਨਿਕਲ ਕੇ ਪਰਜਨੂ ਰਾਨ ਮਿਲਣਾ ਪੂਲ ਆਪਣਾ ਸਾਰਾ ਲੱਦ ਲੀਏ ਤੇ ਚਲੀਏ ਆਪਾਂ ਘਰੇ ਚੁੱਤੀ ਹੋ ਜੀ ਜਲਦੀ ਕਰਦੇ ਆ ਉਧਰ ਸਮਾਨ ਲੱਦ ਕੇ ਖੱਡੇ ਮਾਨ ਨੇੜੇ ਖੰਬੇ ਪਟੇ ਲੋਣੇ ਨਹੀਂ ਆ ਬਸ ਫਿਰ ਅੱਧਾ ਤੇ ਗਾਇਸ ਕੰਬੇ ਕੋ ਮੇ ਪੜਤੇ ਕਿ ਬਾਬੇ ਦੀ ਮੱਕੜ ਚੱਕ ਲਿਆ ਸਾਰਾ ਸੇਤਰ ਚੱਲੀਏ ਵੇ ਤੋ ਹੀ ਚੱਕੜਾ ਪੜੀ ਉਹ ਪਰਲੀ ਸਾਈਡ ਜਾਣਾ ਆਪਾਂ ਬਾਬਾ ਤੈਨੂੰ ਮੈਂ ਕੱਲ ਮੇਰੀ ਗੱਲ ਸੁਣ ਕੱਲ ਤੈਨੂੰ ਮੈਂ ਕਿਹਾ ਨਹੀਂ ਮੈਂ ਕਿਹਾ ਚੜਾ ਜੇ ਮੋੜ ਨਹੀਂ ਬਾਬਾ ਅੱਜ ਚੱਕਦੇ ਲੱਗਾ ਫੇਕ ਨੂੰ ਜਿਹੜਾ ਪਿਛੋਂ ਆਉਂਦਾ ਹੈ ਗੱਡੀ ਵਾਲਾ ਨਹੀਂ ਯਾਰ ਦੂਰ ਸੀ ਗੱਡੀ ਲੱਗੇ ਸੀ ਲੱਗੇ ਹੈਗੀ ਜਮਾ ਮੈਂ ਅੱਜ ਉਤਾਰਨਾ ਮੈਂ ਕਿਹਾ ਤੂੰ ਦੇਖ ਕੇ ਮੋੜੀ ਹੁਣੀ ਆ ਉੱਥੇ ਤਾਂ ਮੈਂ ਦੇਖ ਕੇ ਮੋੜੀ ਹੈ ਪਰ ਮੈਨੂੰ ਨਹੀਂ ਪਤਾ ਲੱਗਦਾ ਸਤਿ ਮੇਟਰ ਬਾਬੇ ਆਹ ਹੀ ਕੇਵਲ ਖੇਚ ਖੁੱਚ ਦਿੱਤੀ ਆ ਤੇ ਬੰਦੇ ਹਣ ਲਾਏ ਇਹਨਾਂ ਦੇ ਨਾਲ ਰੋਡ ਤੇ ਚੜਾ ਗਦੇ ਫਿਰ ਰੋਡ ਤੇ ਤੈਨ ਚੜਾ ਕੇ ਦਵਾ ਤੇ ਮਿੱਤਰੋ ਮੇਰੀ ਟੋਪੀ ਪਹਿਲਾ ਚੱਕ ਲਵਾ ਚੜਾ ਤੂੰ ਚਲਾ ਤੂੰ ਕੇਚ ਮਾਰੂੰਗਾ ਫੇਰ ਤੈਨੂੰ ਅਕਲ ਦਊਗਾ ਕੋਈ ਕੇਚ ਮਾਰੂੰਗਾ ਤੇ ਫੇਰ ਤੈਨੂੰ ਅਕਲ ਮਿੱਤਰੋ ਟੋਪੀ ਆਪਾ ਬਾ ਕੇ ਬਣ ਗਿਆ ਯੈਂਗੋ ਤੇ ਚੱਲੀਏ ਲੋ ਜੀ ਮੈਨੂੰ ਬਾਲਾ ਦੀ ਬਾਬਾ ਡਰਾਈਵਰ ਇਹ ਕਾ ਜੋਂਡੀਅਰ ਤਾਂ ਮਿੱਤਰੋ ਕਲਾਚ ਦੇਖੋ ਕਿੰਨਾ ਟਾਈਟ ਆ ਉਹ ਕਰੀਆਂ ਨੂੰ ਅਕੇ ਨੂੰ ਉਹ ਚੱਕ ਦੇਣ ਲੱਗਾ ਇਹ ਤੇ ਲਾ ਲਓ ਪਿੱਛੋਂ ਗੱਡੀ ਨਾ ਚਲਦੀ ਨਾ ਆਪਣੀ ਚੱਕ ਕੇ ਚੱਕੇ ਤਾਂ ਚੱਕੇ ਤਾਂ ਇਧਰ ਜਾਮ ਕਿੱਧਰੋਂ ਕਿਧਰੋਂ ਇਧਰ ਰੇਲਸਾਂ ਉੱਪਰ ਆਓ ਟਪਾਰੇ ਦੇ ਉੱਤੋਂ ਧਿਆਨ ਨਾ ਪਰ ਹੋਲੀ ਐ ਸਾ ਉੱਪਰੇ ਹੋਦੀ ਦੇਖ ਲਈ ਬਾਬਾ ਨਟ ਲਾ ਡਰਾਇਵਰ ਮੈਂ ਤਾਂ ਡਰਾਇਵਰ ਬਹੁਤ ਛੋਟੀ ਆ ਸਮਝਦਾ ਹਾਂ ਓਏ ਹੋਏ ਹੋਏ ਉਹਨੇ ਆ ਬਾਅਦ ਚ ਮੈਂ ਤੇਰੇ ਇਹ ਨਾ ਬੰਦਿਆ ਦੀ ਟੋਪੀ ਦੀ ਇਹ ਪਤਾ ਨਹੀਂ ਰਿਹਾ ਚੇਤੇ ਨਹੀਂ ਰਿਹਾ ਮਿੱਥਾ ਦੇ ਤਾਂ ਲਿਆ ਪੌਂਦਰ ਟਾਈਟਰ ਤੇ ਰੱਖ ਗਿਆ ਉਹਨਾਂ ਚੇਤੇ ਯਾਰ ਜੇ ਜੁੜੀ ਉਹ ਲੱਭਦਾ ਹੋਣਾ ਵਾ ਚੱਲ ਕੋਈ ਨਾ ਜਾ ਕੇ ਦੇਰਾਂਗੇ ਵੇ ਆ ਪੁੱਛੇ ਜਿਆਦਾ ਨਾ ਸਰਕਾਰੀ ਐ ਸਰਕਾਰੀ ਆ ਪ੍ਰਾਈਵੇਟ ਆ ਬਾਬਾ ਉਹ ਕੰਪਨੀ ਸਰਕਾਰੀ ਦੀ ਸੁੱਕੀ ਆ ਯਾਰ ਯਾਰ ਬਾਬਾ ਮਿੱਤਰੋ ਇੰਨੀ ਭਜੌਂਦਾ ਇਹ ਪਿੰਨ ਫਿਟਦੀ ਹੁਣ ਰਾਜ ਯਾ ਯਾਰ ਬਾਬਾ ਆਪਣੇ ਆਪਣੀ ਗਲਤੀ ਮੇਰੀ ਗੱਡੀ ਗਲਤੀ ਕਿਹਾ ਮੈਂ ਕਹਿੰਦਾ ਫੋਰਮੈਨ ਮੈਂ ਤਾਂ ਹੈਲਪਰ ਆ ਮੈਂ ਹੈਲਪਰ ਆ ਤੇਰਾ ਅੱਜ ਤੇ ਮੈਂ ਵੀਡੀਓ ਕਾਣੀਆ ਆਪਣੇ ਲਈ ਪਰ ਬੰਦਾ ਨਾ ਫੋਰਮੈਨ ਨਹੀਂ ਤੇ ਗੱਡੀਆਂ ਕਿੰਨੇ ਹੈਂ ਜਾਣਾ ਵੀ ਮਾਡਲ ਟੋਣਾ ਤੇ ਜਿਹੜਾ ਗੱਡੀਆਂ ਵਿੱਚ ਕਿੰਨੀਆਂ ਕਿੰਨੀਆਂ ਮਹਿੰਗੀਆਂ ਚੈਨਲ ਨਾ ਨਹੀਂ ਰੋਈ ਮਿੱਤਰੋ ਜਿਹੜਾ ਆਪਾਂ ਟਰਾਂਸਫਾਰਮ ਰੱਖਣਾ ਹੈਗੇ ਬੰਦੇ ਆਪਣੇ ਸਾਰੇ ਛੱਡ ਗਏ ਆ ਆਪਾਂ ਨੂੰ ਤੇ ਮੈਂ ਇਸ ਟਾਈਮ ਇਕੱਲਾ ਰਹਿ ਗਿਆ ਤੇ ਪੀਂਦੇ ਹੀ ਆਪਾਂ ਚਾਹ ਮਿੱਤਰੋ ਭਾਈ ਹੁਣਾਂ ਦੇ ਨਾਲ ਮੈਨੂੰ ਛੱਡ ਗਿਆ ਇਕੱਲੇ ਨੂੰ ਆਪ ਚਲ ਗਿਆ ਹੋਰ ਸਾਈਡ ਤੇ ਤੇ ਮੈਂ ਹੁਣ ਨਾਲ ਇਹਨਾਂ ਦੇ ਭਾਈ ਨਾਲ ਟਰਾਂਸਫਾਰਮ ਦੇ ਖਿੰਦਰ ਹੁੰਦਾ ਤੇ ਮੈਂ ਮਿੱਤਰੋ ਮੈਟੋਮੈਟਿਕ ਗੜਦੀ ਆ ਲੀਡਾਂ ਹੀ ਲਾਤੀਆਂ ਮੈਂ ਤੇ ਪੌੜੀ ਲਈ ਪੀਆ ਤੇ ਬੂਟਾ ਕਰਦੀ ਆਆਂ ਨੂੰ ਤੇ ਚਲੋ ਮਿੱਤਰੋ ਕਰ ਲਈਏ ਕੰਮ ਤੇ ਮਿਲਦੇ ਆ ਤੁਹਾਨੂੰ ਭਾਈ ਜੀ ਐਸਐਲਬ ਫੜਾਉ ਮੈਂ ਪਾ ਦਵਾਂ ਭਾਈ ਆਜ YouTube ਤੇ ਆਇਆ ਨਾ ਸ਼ਾਮਾਂ ਨੂੰ ਤੁਸੀਂ YouTube ਤੇ ਆਇਆ ਨਾ ਸ਼ਾਮਾਂ ਨੂੰ ਤੁਸੀਂ ਹੈ ਤੇ ਮਿੱਤਰੋ ਆਹ ట్రాਂਸਫਰਮ ਰੱਖਣਾ ਆਇਆ ਤੇ ਜੌਂਡ ਗਿਰਨਾ ਤੇ ਆਹ ਦੇ ਲੋਕ ਕਿੰਨੀ ਕਿ ਚੜਾਈ ਆ ਘਟੋ ਘਟ ਨਹੀਂ ਇੰਨੀ ਕਿ 3 ਇੰਚ ਹੀ ਆ ਆਹ ਤੋਂ ਵੱਧ ਤੇ ਮਤਲਬ ਇੰਨਾ ਟਰੈਕਟਰ ਹਲਕਾ ਆ ਨਾ ਇਹ ਮਤਲਬ ਵੀ ਇੰਨੀ ਕਿ ਚੜਾਈ ਹੈ ਗਲਤ ਥੋੜਾ ਬਾੜਦੇ ਇਧਰ ਉਹਦੀ ਬਾੜਦੇ ਸਿੱਧਾ ਕਰਕੇ ਬਾੜਦੇ ਇੰਨੇ ਪਿਓ ਦੇ ਪੁੱਤ ਨੇ ਮਾਕਾ ਹੀ ਪਿੱਛੇ ਨਹੀਂ ਤੁਰਿਆ ਦੋ ਬੰਦੇ ਪਿੱਛੇ ਵੀ ਝਾੜਦੇ ਟਾਇਰਾਂ ਦੇ ਵੀ ਤਾਂ ਤਾਂ ਵੀ ਨਹੀਂ ਤੁਰਿਆ ਮਤਲਬ ਸੋ ਉਹਦਾ ਟ੍ਰਾਂਫਰ ਮੀ ਚੱਕੇ ਬੜੇ ਜੱਗ ਕਰ ਤੇ ਫੇ ਉਹ ਭਾਈ ਦੇ ਸਾਥ ਲੱਗ ਜਲੇ ਵਿਚਾਰੇ ਦੇ ਬੈੱਡ ਝਲਾ ਹੋ ਗਿਆ ਇੱਕੋ ਦਮ ਤੇ ਮਹਾ ਬਚਾਓ ਗਿਆ ਹੱਥ ਤੇ ਉਹਦਾ ਲੱਗ ਗਈ ਭਾਈ ਦੇ ਤੇ ਇਧਰ ਵੀ ਭਾਈ ਦੇ ਭਾਈ ਦੀ ਅੱਖ ਮਹਾ ਹੀ ਬਜੀ ਮਾੜੀ ਬੰਦ ਕਰਿਓ ਦੇਖੋ ਮਿੱਤਰੋ ਮਹਾ ਹੀ ਬਚਾਓ ਹੋਇਆ ਮਸਾ ਹੀ ਕੀ ਅਸਲ ਵਜੀ ਟੁੱਟ ਕੇ ਸਾਡੇ ਕੰਮ ਦੇ ਮਿੱਤਰੋ ਸੱਤਾ ਬਟਾ ਲੱਗਦੀਆਂ ਨੇ ਜੱਸੇ ਭਾਈ ਦਾ ਵੀ ਸੱਚ ਅੱਜ ਤੱਕ ਨਹੀਂ ਦੇਣੀ ਕਿਤਾ ਜੱਸੇ ਭਾਈ ਦੇ ਹੱਥ ਸੱਟ ਲੱਗੀ ਤੇ ਮਿੱਤਰੋ ਹੁਣ ਕਰ ਲਈਏ ਕੰਮ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਹਰ ਪਰ ਜੌਂੜੀਏ ਟਰੈਕਟਰ ਜੇ ਮਿੱਤਰੋ ਵੀ ਆਪਾਂ ਭਾਰਪੂਰ ਦੇ ਕੰਮ ਦੇ ਵਰਤਨਾ ਇੱਥੇ ਪੈਹਾ ਤੇ ਚੰਗਾ ਲਵਾਣਾ ਪੈਣਾ ਵਾ ਮੁਗਲ ਭਾਰਪੂਰ ਅੱਗੇ ਮੇਰੇ ਵੇਡ ਘਟਾਂ ਅੱਗੇ ਵੇਡ ਘਟ ਪਿੱਛੇ ਵੇਡਾਂ ਨਹੀਂ ਵਾ ਵੇਟਾਂ ਨੂੰ ਬਗੈਰੀ ਬਸ ਆਹੀ ਹੈ ਜੰਗ ਪਲੰਗਾ ਜੋ ਕੱਸਿਆ ਹੋਇਆ ਉੱਤੇ ਤੇ ਕਾਮਯਾਬ ਨਹੀਂ ਮਰਸਾ ਹੋਣਾ ਤੇ ਭਾਰ ਦੇ ਕੰਮ ਦੇ ਉਦਾ ਸਹੀ ਹੈ ਟਰੈਕਟਰ ਚਲਾਈ ਮਲਾਈ ਨੂੰ ਚੱਲਦਾ ਹੈ ਪਰ ਥੋੜਾ ਹਾਈ ਵੀ ਨਾ ਚਾਹੀਦਾ ਥਾਰ ਥੋੜਾ ਜ਼ਿਆਦਾ ਨਾਲ ਚਾਹੀਦਾ ਸ਼ੀਟ ਅੱਗੇ ਵੀ ਪਿੱਛੇ ਵੀ ਸਲਿੱਪਾਂ ਕੱਢੀ ਗਿਆ ਸਲਿੱਪਾਂ ਹੀ ਨਿਸ਼ਾਨਾਰੇ ਹੋਣੇ ਆ ਆਹਨੇ ਮਿੱਤਰੋ ਜਦ ਮਿੱਤਰੋ ਕਾਮ ਕੋ ਮਨੇ ਵੇੜ ਕੇ ਮੈਂ ਪੀਵੀਆਰ ਖੋਲ ਗਿਆ ਵਾਹ ਉਹ ਚੱਲਿਆ ਆਪਾਂ ਆਪਣੇ ਚੋਬਰਾਂ ਕੋ ਅੱਗੇ ਦਾ ਆ ਪੁਲਿਸ ਨੇ ਨਾਕਾ ਇਹਦੇ ਬੋਰਡ ਜਾਂ ਨਾ ਚੱਕਿਆ ਜਾਵੇ ਡਰਾਈਵਰ ਜੀ ਤੁਹਾਨੂੰ ਤੇਰੇ ਭਰਾ ਭਰਾ ਜੀ ਓਕੇ ਯਾਰ ਯਾਨਾ ਯਾ ਜੋੜਦਾ ਜੀ ਲੋ ਵੀ ਚੋਬਰ ਆਈਆਂ ਕਰੇਨਾਂ ਆਈਆਂ ਲੱਗਿਆ ਪੱਪੂ ਜੀ ਦਾ ਝੂੜੇ ਮਾੜੇ ਲੈਣ ਦਿਆ ਤੇ ਇਹ ਅੱਗੇ ਸੀਨ ਤੇ ਜੇ ਲੋਨ ਮਦਰਾਜੋ ਪਰ ਆਪਨੇ ਲੱਗੇ ਹੋਇਆ ਕੰਮ ਤੇ ਰ ਆਪਾਂ ਪਹੁੰਚ ਗਏ ਇਹਨਾਂ ਦੇ ਕੋਲ ਆញਾ ਟੇਡੀ ਯਾ ਨਹੀਂ ਬਾਬਾ ਗੱਲ ਨਹੀਂ ਬਣੀ ਫਿਟਿੰਗ ਦੀ ਦਿੱਤਾ ਗੱਲ ਨਹੀਂ ਬਣੀ ਗੱਲ ਨਹੀਂ ਬਣੀ ਜੱਸਾ ਭਾਈ ਕਿੱਧਰ ਜੜੇ ਪਾਈ ਤੁਸੀਂ ਕਿੱਧਰ ਹੀ ਗਿਆ ਚੜੇ ਤਾਂ ਆញਾ ਮੈਂ ਕਹਾ ਫੇਰ ਵਧੀਆ ਵਾ ਤੇ ਬਾਬਾ ਜਿਹੜਾ ਫੇਮ ਮਾੜੀ ਆ ਹਾਂ ਪਾਏ ਤੂੰ ਬੱਸ ਕੀਤਾ ਰੋਟੀ ਕਿੱਥੇ ਯਾਰ ਰੋਟੀ ਖਾਣੀ ਭੁੱਖ ਬਹੁਤ ਲੱਗੀ ਬਾਬੇ ਕਿੱਥੇ ਯਾਰ ਰੋਟੀ ਯਾ ਮਿੱਤਰੋ ਕੇਵਲ ਆਪਾਂ ਜੋੜਨੀ ਆਹ ਜੋੜੇ ਤੇ ਜਿਉਂਬਰ ਖਿੱਚੀ ਆਂਦੇ ਟਾਈਮ ਨਾਲ ਕੰਮ ਤੇ ਅੱਜ ਇਧਰ ਆਪਾਂ ਲਾਉਣਗੇ ਬਿਨਾ ਜੋੜ ਦੇਣੀ ਆ ਤਾਂ ਅੱਜ ਮਿੱਤਰੋ ਤਸੱਲੀਆਂ ਹੋ ਗਈਆਂ ਪੂਰੀਆਂ ਕੰਮ ਦੇ ਫਲਾਤ ਵੀ ਦੇਖ ਹੀ ਸਾਦੇ ਹਾਂ ਤਾਂ ਅੱਜ ਆਪਾਂ ਤੇ ਅੱਜ ਆਪਾਂ ਘਰੇ ਵੀ ਜਾਣਾ ਉਹਦਾ ਟਾਈਮ ਲੱਗ ਜਾਣਾ ਅੱਜ ਆਪਾਂ ਹਨੇਰਾ ਪੈਣਾ ਵਾ ਕਿਉਂਕਿ ਉਹ ਟਰਾਂਸਫਾਰਮ ਜਿਹੜਾ ਥੱਲੇ ਪਿਆ ਉਹ ਚਲਾ ਕੇ ਜਾਣਾ ਵਾ ਤੇ ਇਧਰ ਲੈਂਡ ਸਾਰੀ ਚਲਾ ਕੇ ਤੇ ਫੇਕਰੇ ਜਾਣਾ ਅੱਜ ਨੋਦਾ ਵੱਜ ਜਾਣਾ ਹੈ ਮਿੱਤਰੋ ਅੱਜ ਤੇ ਇਹ ਹੈਡਰਾ ਵੀ ਅੱਜ ਖੜੀ ਆਲੇ ਇਹਨੂੰ ਵੀ ਟਾਈਮ ਲੱਗਣਾ ਹਲੇ ਇਹ ਕੋਈ ਨਾ ਮਿੱਤਰੋ ਬਾਬਾ ਕੰਨ ਤੇ ਚੜ ਜਾ ਮੈਂ ਮਸ਼ੀਨਾਂ ਚੱਕ ਚੱਕ ਰੱਖੀ ਜਾਣੀ ਸੈੱਟ ਕਰੀ ਜਾਈ ਲਾ ਚਾਰ ਜਗਾਂ ਨੇ ਪੈਣਾ ਉਹ ਤੇਰਾ ਪੜਾ ਪੜਾ ਕਿ ਮਤਰਾ ਹਾਲਤ ਦੇ ਲੋ ਕੀ ਹੋ ਗਿਆ ਇਧਰੋਂ ਹੱਥਾ ਵੀ ਪਾਟ ਗਿਆ ਉਹ ਯਾਰ ਬਾਬਾ ਫੜਾਇਲਟੀ ਪੰਜਾ ਫੜਾ ਦੂਜਾ ਕਸੀਏ ਕਿਉਂ ਕਿ ਕਤਰਾ ਨਹੀਂ ਆਹ ਲਾਤਾ ਇੱਕ ਹੈ ਤੇ ਯਾਰਾਂ ਤੂੰ ਗੜਗਾ ਤਾਂ ਭਈ ਆਂਦੇ ਹੈਂ ਦੱਸ ਪਹਿਲਾਂ ਮੈਨੂੰ ਹੈਂ ਕਾਚਾ ਹੱਥ ਆ ਗਿਆ ਲੈ ਆ ਫੇ ਚੱਕ ਕੇ ਬੀੜੀ ਪਾਜੀ ਪੀਤੀ ਨਹੀਂ ਅੱਜ ਤੈਨੂੰ ਭਰਾਵਾ ਸਵੇਰ ਤੇ ਡੀਕੰਦੇ ਅਸੀਂ ਕਿੱਥੇ ਹੈਗਾ ਸਵੇਰ ਦਾ ਦੇਖੀ ਆਹੰਦਾ ਹੋ ਰਹਾ ਹੈ ਇੱਥੇ ਜੋੜਨੀ ਆ ਜਾਂ ਜੋੜਨੀ ਆ ਇੱਥੇ ਜੋੜਨੀ ਇੱਥੇ ਰਹਾ ਦੇ ਇਧਰ ਬਾਬਾ ਮਾਰੋ ਮਾਰ ਲੱਗਾ ਮਿੱਤਰੋ 8 ਵਜੇ ਗਿਆ ਤੇ ਹੱਲੇ ਵੀ ਆਹ ਟਰਾਂਫਰਮ ਦੇ ਉੱਤੇ ਚੜੇ ਪਿਆ। ਤੇ ਇਧਰ ਆਪਾਂ ਲੈਟਾਂ ਲੁੱਟਾ ਲਾਤੀਆਂ ਵਾ। ਤੇ ਮਿੱਤਰੋ ਅਜ ਆਪਾਂ ਘਰੇ ਵੀ ਆਣਾ ਕਿਉਂਕਿ 2 ਦਿਨ ਹੋ ਗਿਆ ਆਪਾਂ ਘਰੇ ਨਹੀਂ ਗਏਗੇ। ਤੇ ਕੱਪੜੇ-ਕੁੱਪੜੇ ਦੀ ਵੀ ਹਾਲਾਤ ਮਾੜੀ ਹੋਈ ਪਈ ਆ। ਤੇ ਹੁਣ ਮਿੱਤਰੋ ਇਸੇ ਨਾਲ ਕਰਦੇ ਆਂ ਬਲੌਗ ਦਾ ਐਂਡ। ਤੇ ਹੁਣ ਥੋੜੇ ਜਿਹੇ ਕੰਮ ਥੋੜਾ ਜਿਹਾ ਰਹਿ ਗਿਆ ਬਸ 10-15 ਮਿੰਟਾਂ ਦਾ। ਤੇ ਮਿੱਤਰੋ ਬਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਮਿਲਦੇ ਆਂ ਕੱਲ ਨੂੰ ਨੈਕਸਟ ਬਲੌਗ ਵਿੱਚ। ਮਿੱਤਰੋ ਇੱਕ ਲਾਸਟ ਸ਼ੂਟ ਦਿਖਾਉਣਾ ਕਿਥੇ ਸਾਰੇ ਬਿਲਡਿੰਗ ਦੀ ਜਗ੍ਹਾ ਤੇ ਹੱਲੇ ਵੀ ਪੂਰਾ ਕੰਮ ਯੋਰਾ ਸ਼ੋਰਾ ਤੇ ਚੱਲਣਿਆ ਆਪਣਾ ਵੀ ਇੱਧਰ